ਬਹੁਤ ਸਾਰੇ ਵੀਰਾਂ ਦੇ ਫੋਨ ਆਉਂਦੇ ਆ ਇਸ ਟੌਪਿਕ ਤੇ, ਬਾਈ ਜੀ ਅਸੀਂ ਏਸੀ ਲਵਾਉਣਾ ਹੈ, ਕਿਹੜੀ ਕੰਪਨੀ ਦਾ ਲਵਾਈਏ, ਕਿੰਨੇ ਸਟਾਰ ਲਵਾਈਏ, ਇਨਵਰਟਰ ਲਵਾਈਏ ਜਾਂ ਫਿਕਸ ਸਪੀਡ ਲਵਾਈਏ। ਸਭ ਤੋਂ ਪਹਿਲੀ ਗੱਲ, ਜਿਹੜੀ ਮੈਂ ਵੀਡੀਓ ਬਣਾ ਰਿਹਾ, ਨਾ ਤਾਂ ਮੈਂ ਕੋਈ ਪੇਡ ਪ੍ਰਮੋਸ਼ਨ ਕਰਦਾ ਪਿਆ, ਨਾ ਮੈਂ ਕਿਸੇ ਦੇ ਕਹਿਣ ਤੇ ਬਣਾਉਣ ਡਿਆ। ਮੈਨੂੰ ਜੋ ਚੰਗਾ ਲੱਗਾ ਉਸ ਦੇ ਹਿਸਾਬ ਨਾਲ ਬਣਾਉਣ ਲੱਗਾ। ਬਾਕੀ ਵਿਚਾਰ ਤੁਹਾਡੇ ਆਪਣੇ ਆਪਣੇ ਹੋ ਸਕਦੇ ਆ, ਤੁਸੀਂ ਕਿਹੜੀ ਕੰਪਨੀ ਦਾ ਲਾਈਕ ਕਰਦੇ ਹੋ ਉਹ ਤੁਹਾਡਾ ਆਪਣਾ ਵਿਚਾਰ ਹੈ। ਹੁਣ ਇਹ ਆਪਾਂ Amstard company ਦਾ ਏਸੀ ਜਿਹੜਾ ਉਹ ਤੁਹਾਨੂੰ ਦਿਖਾਉਣ ਲੱਗਿਆ ਵੀ ਇਹਦੇ ਵਿੱਚ ਕਿਵੇਂ ਦਾ ਮਟੀਰੀਅਲ ਲੱਗਾ ਆ, ਉਹ ਸਾਰਾ ਆਪਾਂ ਚੈੱਕ ਕਰਵਾ ਦਿੰਦੇ ਤੁਹਾਨੂੰ। ਟੌਪ ਕਵਰ ਖੋਲ੍ਹਣ ਤੋਂ ਇੱਧਰਲੇ ਬੰਨੇ ਕੋਇਲ ਤੁਸੀਂ ਵੇਖੋ, ਇਹਦੇ ਤੇ ਬਲੂ ਕਲਰ ਦੀ ਕੋਟਿੰਗ ਹੋਈ ਹੈ ਤੇ ਬਲੂ ਫਿੰਸ ਦੇ ਵਿੱਚ ਇਹ ਵਾਲਾ ਏਸੀ, ਤੇ ਰਾਈਟ ਸਾਈਡ ਤੇ ਵੀ ਇੱਧਰਲੇ ਬੰਨੇ ਕੋਟਿੰਗ ਹੋਈ ਆ। ਜਿਨ੍ਹਾਂ ਦੇ ਸ਼ੋਰਾ ਜੰਮਦਾ ਹੈਗਾ, ਬਹੁਤ ਜ਼ਿਆਦਾ ਸਮੱਸਿਆ ਆਉਂਦੀ ਵੀ ਸ਼ੋਰੇ ਕਰਕੇ ਜਿਹੜੇ ਏਸੀਆਂ ਦੀ ਗੈਸ ਲੀਕ ਹੋ ਜਾਂਦੀ ਹੈ। ਜਦੋਂ ਇੱਦਾਂ ਦੀ ਕੋਟਿੰਗ ਹੋਈ ਹੋਵੇ ਉੱਥੇ ਵੱਧ ਟਾਈਮ ਕੱਢ ਜਾਂਦਾ, ਆਮ ਏਸੀ ਦੇ ਨਾਲੋਂ ਜਿਹੜੀ ਗੈਸ ਹੁੰਦੀ ਟਿਕ ਜਾਂਦੀ ਹੈ। ਜੇਕਰ ਇਸ ਏਸੀ ਦੀ ਕੂਲਿੰਗ ਕਪੈਸਿਟੀ ਦੀ ਗੱਲ ਕਰੀਏ ਤੇ ਪਚਵੰਜਾ ਸੌ ਵਾਟ ਹੈ ਕੂਲਿੰਗ ਕਪੈਸਿਟੀ। ਆਮ ਜਿਹੜੇ ਏਸੀ ਮਾਰਕੀਟ ਦੇ ਵਿੱਚ ਆਉਂਦੇ ਆ, ਕਿਸੇ ਦੀ ਕੂਲਿੰਗ ਕਪੈਸਿਟੀ ਅੜਤਾਲੀ ਸੌ ਹੈ, ਕਿਸੇ ਦੀ ਪੰਜ ਹਜ਼ਾਰ, ਕਿਸੇ ਦੀ ਇਕਵੰਜਾ ਸੌ, ਬਵੰਜਾ ਸੌ। ਤੇ ਜਿਵੇਂ ਆਪਾਂ ਕਹਿ ਦਈਏ ਮਿਤਸੂਬਿਸ਼ੀ ਦਾ ਜਿਹੜਾ ਹੈਵੀ ਡਿਊਟੀ ਹੈ, ਉਹਦੀ ਲਗਭਗ ਅਠਵੰਜਾ ਸੌ, ਉਣਾਹਠ ਸੌ ਦੇ ਕਰੀਬ ਹੁੰਦੀ ਹੈ। ਇਹਦੀ ਕੂਲਿੰਗ ਕਪੈਸਿਟੀ ਆ ਪਚਵੰਜਾ ਸੌ। ਤੇ ਗੱਲ ਕਰਦੇ ਹਾਂ ਇਹਦੀ ਲਾਈਟ ਦੀ ਕੰਜ਼ੰਪਸ਼ਨ ਦੀ, ਤੇ ਇਹਦੇ ਉੱਪਰ ਜੋ ਮੈਂਸ਼ਨ ਕੀਤਾ ਆ ਛੇ ਪੁਆਇੰਟ ਤਿੰਨ, ਮਤਲਬ ਸਵਾ ਛੇ ਅੰਪੇਅਰ, ਸਾਢੇ ਛੇ ਅੰਪੇਅਰ ਦੇ ਕਰੀਬ ਜਿਹੜਾ ਇਹਦਾ ਕਰੰਟ ਹੈ। ਰਿਮੋਟ ਤੁਸੀਂ ਵੇਖੋ ਕਿੰਨਾ ਯੂਨੀਕ ਜਿਹਾ ਬਣਿਆ ਹੋਇਆ। ਇਨਡੋਰ ਆਪਾਂ ਸਾਰਾ ਤੁਹਾਨੂੰ ਖੋਲ੍ਹ ਕੇ ਦਿਖਾ ਦਿੱਤਾ, ਤੇ ਹੁਣ ਵਾਰੀ ਆਉਂਦੀ ਹੈ ਆਊਟਡੋਰ ਯੂਨਿਟ ਦੀ। ਆਊਟਡੋਰ ਯੂਨਿਟ ਵੀ ਤੁਹਾਨੂੰ ਆਪਾਂ ਓਪਨ ਕਰਕੇ ਦਿਖਾ ਦਿੰਦੇ ਹਾਂ। ਇਹਦਾ ਆਊਟਡੋਰ ਯੂਨਿਟ ਵੀ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ, ਤੇ ਇਹਦੇ ਆਪਾਂ ਉੱਪਰ ਵਾਲੇ ਸਾਰੇ ਕਵਰ ਉਤਾਰ ਕੇ ਉਹ ਵੀ ਚੈੱਕ ਕਰ ਲੈਂਦੇ ਹਾਂ ਇਹਦੇ ਵਿੱਚ ਕਿਸ ਤਰ੍ਹਾਂ ਦਾ ਮਟੀਰੀਅਲ ਲੱਗਾ ਹੋਇਆ। ਇਸ ਏਸੀ ਬਾਰੇ ਬਹੁਤ ਘੱਟ ਕਸਟਮਰਾਂ ਨੂੰ ਪਤਾ ਹੈ। ਜਿਨ੍ਹਾਂ ਜਿਨ੍ਹਾਂ ਦੇ ਇਹ ਏਸੀ ਲੱਗੇ ਹੋਏ ਆ, ਉਹ ਵੀਰ ਵੀ ਕਮੈਂਟ ਕਰਕੇ ਦੱਸਿਓ ਵੀ ਇਹਨਾਂ ਦਾ ਰਿਜ਼ਲਟ ਤੁਹਾਨੂੰ ਇਸ ਇਹ ਬ੍ਰਾਂਡ ਦਾ ਜਿਹੜਾ ਕਿਵੇਂ ਦਾ ਰਿਜ਼ਲਟ ਮਿਲਿਆ। ਤੇ ਆਪਾਂ ਜਿਹੜਾ ਅੱਜ ਜਿਹੜਾ ਹੈਵੀ ਡਿਊਟੀ ਆ ਥ੍ਰੀ ਸਟਾਰ ਬਿਨਾਂ ਇਨਵਰਟਰ ਤੋਂ ਫਿਕਸ ਸਪੀਡ ਦੇ ਵਿੱਚ, ਉਹ ਤੁਹਾਨੂੰ ਦਿਖਾ ਰਹੇ ਹੈਗੇ ਆ। ਹੁਣ ਆਪਾਂ ਇਹਦੇ ਉੱਪਰ ਵਾਲੇ ਕਵਰ ਜਿਹੜੇ ਆ ਉਹ ਵੀ ਉਤਾਰ ਕੇ ਵੇਖਦੇ ਆ ਤੇ ਵਿੱਚ ਆਪਾਂ ਨੂੰ ਕਿਸ ਤਰ੍ਹਾਂ ਦਾ ਜਿਹੜਾ ਏਸੀ ਵੇਖਣ ਨੂੰ ਮਿਲਦਾ। ਆਪਣਾ ਸੱਜਣ ਹੀ ਹੈ ਜਿਹੜਾ ਏਸੀ ਲੈਣ ਲੱਗਿਆ ਸੀ, ਉਹ ਮਿਤਸੂਬਿਸ਼ੀ ਦਾ ਲੈਣ ਨੂੰ ਫਿਰਦਾ ਸੀਗਾ, ਤੇ ਮੈਂ ਕਿਹਾ ਆਪਾਂ ਇਹ ਵਾਲਾ ਬ੍ਰਾਂਡ ਜਿਹੜਾ ਮੈਨੂੰ ਇਹ ਚੰਗਾ ਲੱਗਾ, ਮਟੀਰੀਅਲ ਇਹਦੇ ਵਿੱਚ ਚੰਗਾ ਲੱਗਿਆ ਹੋਇਆ ਨਜ਼ਰ ਆਇਆ, ਤੇ ਆਪਾਂ ਸੋਚਿਆ ਵੀ ਇਹ ਵਾਲਾ ਏਸੀ ਆਪਾਂ ਲੈਂਦੇ ਹਾਂ। ਤੇ ਹੁਣ ਜਿਹੜੀਆਂ ਇਹਦੀਆਂ ਪਾਈਪਾਂ ਨੇ ਉਹ ਵੀ ਮਜ਼ਬੂਤ ਨੇ, ਵਧੀਆ ਢਾਂਚਾ ਬਣਿਆ ਹੋਇਆ ਹੈ। ਤੇ ਇੱਧਰਲੇ ਬੰਨੇ ਜਿਹੜੀ ਪਿੱਕਲ ਦੀ ਹੈ ਜਿਹੜੀ ਮੋਟਰ ਹੈ ਉਹ ਇਹਦੇ ਵਿੱਚ ਲੱਗੀ ਹੋਈ ਆ। ਹੁਣ ਆਪਾਂ ਇਹਦੇ ਵਿੱਚ ਕੰਪਰੈਸ਼ਰ ਵੇਖਦੇ ਹਾਂ ਕਿਹੜਾ ਲੱਗਾ। ਤੇ ਜਿਹੜੀ ਗੱਲ ਕਰਦੇ ਆਪਾਂ ਗੈਸ ਦੀ, ਤੇ ਗੈਸ ਇਹਦੇ ਵਿੱਚ ਆਰ ਬੱਤੀ ਆ। ਤੇ ਇੱਧਰਲੇ ਬੰਨੇ ਜਿਹੜੀਆਂ ਪਾਈਪਾਂ ਨੇ ਉਹ ਵੀ ਤੁਸੀਂ ਵੇਖ ਲਓ, ਕੰਡੈਂਸਰ ਜਿਹੜਾ ਇਹਦਾ ਲੱਗਾ ਉਹ ਡਬਲ ਲੱਗਿਆ ਆ। ਤੇ ਆਹ ਜਿਹੜੀਆਂ ਪਾਈਪਾਂ ਵੈਸੇ ਬਹੁਤ ਵਧੀਆ ਨੇ, ਮਜ਼ਬੂਤ ਲੱਗਿਆ ਹੋਇਆ ਸਾਰਾ ਮਟੀਰੀਅਲ। ਤੇ ਜਿਹੜਾ ਹਾਈਲੀ ਕੰਪਨੀ ਦਾ ਇਹਦੇ ਵਿੱਚ ਕੰਪਰੈਸ਼ਰ ਲੱਗਿਆ ਹੋਇਆ ਆਰ ਬੱਤੀ ਗੈਸ ਦੇ। ਇਸ ਸਾਈਡ ਤੇ ਵੀ ਕੰਪਨੀ ਨੇ ਕੋਟਿੰਗ ਕੀਤੀ ਹੋਈ ਆ ਸ਼ੋਰੇ ਤੋਂ ਬਚਣ ਵਾਸਤੇ। ਤੇ ਹੁਣ ਗੱਲ ਕਰਦੇ ਆ ਇਸ ਏਸੀ ਦੇ ਪ੍ਰਾਈਸ ਬਾਰੇ।
ਮਾਰਕੀਟ ਦੇ ਵਿੱਚ ਹਜ਼ਾਰ, ਪੰਜ ਸੌ, ਪੰਦਰਾਂ ਸੌ ਇੱਦਾਂ ਦਾ ਰੇਟ ਉੱਪਰ ਹੇਠਾਂ ਹੋ ਸਕਦਾ ਹੈ ਅਤੇ ਲਗਭਗ ਤੁਸੀਂ ਮੰਨ ਕੇ ਚੱਲੋ ਬਿਆਲੀ ਤੋਂ ਪੰਤਾਲੀ ਹਜ਼ਾਰ ਦੇ ਏੜ ਗੇੜ ਦੇ ਵਿੱਚ ਇਹ ਏਸੀ ਦੀ ਕੀਮਤ ਹੈਗੀ ਆ। ਕਈ ਵਾਰੀ ਕੀ ਹੁੰਦਾ, ਏਰੀਆ ਜ਼ਿਆਦਾ ਜਿੱਥੇ ਜਿਨ੍ਹਾਂ ਦੀ ਜ਼ਿਆਦਾ ਸੇਲ ਹੈ ਉੱਥੇ ਸਸਤਾ ਮਿਲ ਜਾਂਦਾ ਅਤੇ ਕਈਆਂ ਜਗ੍ਹਾ 'ਤੇ ਜਿਹੜਾ ਸਪੈਸ਼ਲ ਕੋਈ ਡੀਲਰ ਮੰਗਵਾ ਕੇ ਦਿੰਦਾ ਅਤੇ ਉੱਥੇ ਥੋੜ੍ਹਾ ਬਹੁਤਾ ਮਹਿੰਗਾ ਹੋ ਸਕਦਾ। ਇਹ ਸੀ Amstard company ਦਾ ਏਸੀ ਜਿਹੜਾ ਤੁਹਾਨੂੰ ਦਿਖਾਇਆ। ਵੀਡੀਓ ਚੰਗੀ ਲੱਗੀ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਧੰਨਵਾਦ।